ਉਹ ਸਰਕਾਰ ਜਿਹੜੀ ਕਦੇ ਜੇ 100 ਮੀਟਰ ਦੀ ਵੀ ਸੜਕ ਕਿਉਂ ਨਾ ਬਣਾਵੇ ਤੇ ਇੱਕ ਵੱਡਾ ਸਾਰਾ ਬੋਰਡ ਲਾ ਦਿੰਦੀ ਹੈ ਵੀ ਸੀਐਮ ਮਾਨ ਸਾਹਿਬ ਦੇ ਸਦਕੇ ਸੜਕ ਬਣ ਗਈ, ਤਾਂ ਫਿਰ ਇੱਥੇ ਵੀ ਬੋਰਡ ਇੱਕ ਲਾ ਦੇਣ ਕਿ ਭਾਈ ਅਸੀਂ ਸੜਕ ਨਾ ਤਾਂ ਬਣਾਉਣੀ ਹੈ ਤੇ ਨਾ ਹੀ ਪਹਿਲਾਂ ਕਦੇ ਬਣੀ ਸੀ। ਪੁਰਾਣੀਆਂ ਸਰਕਾਰਾਂ ਤੇ ਵੱਡੀ ਬਿਆਨਬਾਜ਼ੀ ਹੁੰਦੀ ਹੈ, ਪਰ ਨਵੀਂ ਸਰਕਾਰ ਨੇ ਕੀ ਕੀਤਾ? ਆ ਸੜਕ ਦੇ ਹਾਲਾਤ ਦੇਖ ਸਕਦੇ ਹੋ। ਜੇਕਰ ਇੱਥੇ ਕੁਝ ਰੱਬ ਨਾ ਕਰੇ ਹਾਦਸਾ ਵਾਪਰ ਜਾਂਦਾ ਹੈ, ਤਾਂ ਫਿਰ ਉਸ ਦਾ ਜ਼ਿੰਮੇਵਾਰ ਕੌਣ ਹੋਊਗਾ? ਥੋੜ੍ਹੇ ਕੁ ਦਿਨ, ਕੁਛ ਕੁ ਦਿਨ ਪਹਿਲਾਂ ਦੀ ਗੱਲ ਹੈ ਕਿ ਇੱਕ ਪਤੀ ਪਤਨੀ ਦੀ ਇੱਕ ਇਹੋ ਜਿਹੀ ਪੁਲ ਸੀ ਉਹ, ਤੇ ਸਾਈਡਾਂ ਤੇ ਉਹਦੀ ਕੋਈ ਰੇਲਿੰਗ ਵਗੈਰਾ ਕੁਛ ਨਹੀਂ ਲੱਗੀ ਸੀ, ਤੇ ਉਹਨਾਂ ਦੀ ਗੱਡੀ ਇੱਕ ਸੂਏ ਦੇ ਵਿੱਚ ਡਿੱਗ ਪਈ, ਜਿਸ ਕਰਕੇ ਉਹਨਾਂ ਦੀ ਇੱਕ ਦਰਦਨਾਕ ਮੌਤ ਹੋ ਗਈ। ਤਾਂ ਅਸੀਂ ਜਿਸ ਸੜਕ ਤੇ ਖੜ੍ਹੇ ਹਾਂ, ਸਿੱਧਵਾਂ ਬੇਟ ਤੋਂ ਜੋ ਜਗਰਾਉਂ ਜਾਂਦਾ ਹੈ, ਤਾਂ ਦੇਖ ਲਓ ਆ ਪੁਲ ਦੇ ਹਾਲਾਤ ਕੀ ਨੇ। ਆ ਤੁਸੀਂ ਦੇਖੋ ਕਿ ਆ ਇੱਕ ਤਾਂ ਮਸਾਂ ਬਣਾਇਆ ਸੀ, ਹਿੱਲ ਰਿਹਾ ਉਹ ਵੀ। ਆ ਇਦਾਂ ਦੇ ਹਾਲਾਤ, ਸਾਈਡ ਤੇ ਕੁਛ ਵੀ ਨਹੀਂ ਹੈ। ਆ ਮਾੜੇ ਮੋਟੇ ਜੇ ਪਿੱਲਰ ਜੇ ਲੱਗੇ ਹੋਏ ਆ, ਤੇ ਜੇਕਰ ਆਪਾਂ ਅੱਗੋਂ ਦੀ ਗੱਲ ਕਰੀਏ ਤਾਂ ਬਿਲਕੁਲ ਆ ਕੰਮ ਗੰਜਾ ਹੀ ਹੋਇਆ ਪਿਆ, ਇੱਥੇ ਕੁਝ ਵੀ ਨਹੀਂ ਹੈ। ਆਹ ਹਾਲਾਤ ਨੇ। ਉਹ ਸਰਕਾਰ ਜਿਹੜੀ ਕਦੇ ਜੇ 100 ਮੀਟਰ ਦੀ ਵੀ ਸੜਕ ਕਿਉਂ ਨਾ ਬਣਾਵੇ ਤੇ ਇੱਕ ਵੱਡਾ ਸਾਰਾ ਬੋਰਡ ਲਾ ਦਿੰਦੀ ਹੈ ਵੀ ਸੀਐਮ ਮਾਨ ਸਾਹਿਬ ਦੇ ਸਦਕੇ ਸੜਕ ਬਣ ਗਈ, ਤਾਂ ਫਿਰ ਇੱਥੇ ਵੀ ਬੋਰਡ ਇੱਕ ਲਾ ਦੇਣ ਕਿ ਭਾਈ ਅਸੀਂ ਸੜਕ ਨਾ ਤਾਂ ਬਣਾਉਣੀ ਹੈ ਤੇ ਨਾ ਹੀ ਪਹਿਲਾਂ ਕਦੇ ਬਣੀ ਸੀ। ਪੁਰਾਣੀਆਂ ਸਰਕਾਰਾਂ ਤੇ ਵੱਡੀ ਬਿਆਨਬਾਜ਼ੀ ਹੁੰਦੀ ਹੈ, ਪਰ ਨਵੀਂ ਸਰਕਾਰ ਨੇ ਕੀ ਕੀਤਾ? ਆ ਸੜਕ ਦੇ ਹਾਲਾਤ ਦੇਖ ਸਕਦੇ ਹੋ। ਜੇਕਰ ਇੱਥੇ ਕੁਝ ਰੱਬ ਨਾ ਕਰੇ ਹਾਦਸਾ ਵਾਪਰ ਜਾਂਦਾ ਹੈ, ਤਾਂ ਫਿਰ ਉਸ ਦਾ ਜ਼ਿੰਮੇਵਾਰ ਕੌਣ ਹੋਊਗਾ? ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਬਣੇ ਪਏ ਆ। ਆਹ ਸਾਈਡਾਂ ਤੇ ਅੱਜ ਮਾੜੀ ਮੋਟੀ ਇੱਥੇ ਕੋਈ ਰੇਲਿੰਗ ਲੱਗੀ ਹੋਵੇ ਤਾਂ ਫਿਰ ਹਾਦਸੇ ਹੋਣ ਤੋਂ ਟਲ ਸਕਦਾ, ਬਚਾ ਸਕਦੇ ਆ। ਆਹ 2-3 ਦਿਨ ਪਹਿਲਾਂ ਦੀ ਗੱਲ ਹੈ ਕਿ ਇੱਕ ਵੱਡਾ ਟਿੱਪਰ ਇੱਥੇ ਪਲਟਿਆ ਸੀ ਰੇਤੇ ਦਾ ਭਰਿਆ ਹੋਇਆ। ਤਾਂ ਉਹ ਦੇਖੋ ਸਾਹਮਣੇ ਹਾਲਾਤ, ਤੁਸੀਂ ਇੱਧਰ ਦੇਖ ਲਓ ਕੀ ਬਣਿਆ ਹੋਇਆ। ਉਹ ਰੇਤਾ ਅਜੇ ਤੱਕ ਇੱਥੇ ਪਿਆ, ਕਿਉਂਕਿ ਟਿੱਪਰ ਇੱਕ ਹਾਦਸਾਗ੍ਰਸਤ ਹੋ ਗਿਆ ਸੀ, ਕਾਫੀ ਜ਼ਿਆਦਾ ਸੱਟਾਂ ਵੱਜੀਆਂ ਔਰ ਇੱਕ ਅਜੇ ਵੀ ਜੇਰੇ ਇਲਾਜ ਅਧੀਨ ਹੈ। ਤਾਂ ਹਾਲਾਤ ਤੁਸੀਂ ਦੇਖੋ ਸੜਕਾਂ ਦੇ ਕੀ ਕੀ ਨੇ। ਜਿੱਥੋਂ ਸੜਕਾਂ ਥਾਂ ਥਾਂ ਤੇ ਟੁੱਟੀਆਂ ਹੋਈਆਂ ਤਾਂ ਉੱਥੇ ਹਾਲਾਤ ਇਹ ਵੀ ਨੇ। ਇੱਕ ਇਹ ਵੀ ਤਸਵੀਰ ਹੈ, ਜਿੱਦਾਂ ਮੈਂ ਪਹਿਲਾਂ ਕਿਹਾ ਕਿ ਇੱਕ ਜੇ 100 ਮੀਟਰ ਦਾ ਟੋਟਾ ਕਿਉਂ ਨਾ ਬਣਾ ਦਿਓ, ਉੱਤੇ ਮਾਨ ਸਾਹਿਬ ਦਾ ਵੱਡਾ ਸਾਰਾ ਬੋਰਡ ਲਗਾ ਦਿੱਤਾ ਜਾਂਦਾ, ਲੈ ਭਾਈ ਅਸੀਂ ਤਾਂ ਸੜਕ ਬਣਾਤੀ। ਤੇ ਫਿਰ ਜੇਕਰ ਇੱਥੇ ਕੋਈ ਹਾਦਸਾ ਵਾਪਰ ਜਾਂਦਾ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਆਹ ਤੁਸੀਂ ਦੇਖੋ ਕਿ ਇੱਥੇ ਵੱਡਾ ਇੱਕ ਟਿੱਪਰ ਪਲਟਿਆ ਸੀ, ਅਜੇ ਤੱਕ ਉਹ ਰੇਤਾ ਪਿਆ। ਤਾਂ ਸਾਈਡ ਤੇ ਅੱਗੇ ਤੱਕ ਤੁਸੀਂ ਦੇਖ ਲਓ ਹਾਲਾਤ ਕੀ ਬਣੇ ਹੋਏ ਆ।
ਜਿੱਦਾਂ ਮੈਂ ਪਹਿਲਾਂ ਕਿਹਾ ਕਿ ਰੱਬ ਨਾ ਕਰੇ ਕੋਈ ਹਾਦਸਾ ਵਾਪਰ ਜਾਂਦਾ ਤਾਂ ਫਿਰ ਉਹਦਾ ਸਿੱਧਾ ਸਿੱਧਾ ਜ਼ਿੰਮੇਵਾਰ ਕੌਣ ਹੋਊਗਾ? ਫਿਰ ਜਾਂ ਤਾਂ ਇੱਥੋਂ ਦੇ ਜੋ ਹਲਕਾ ਵਿਧਾਇਕ ਜਗਰਾਉਂ ਨੇ, ਫਿਰ ਉਹ ਜ਼ਿੰਮੇਵਾਰ ਹੋਣਗੇ, ਕਿਉਂਕਿ ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਆ ਕਿ ਅਸੀਂ ਇੰਨਾ ਕੰਮ ਕਰਤਾ, ਜਿਹਨਾਂ ਕੋਲ ਇਹ ਸੜਕਾਂ ਦੀਆਂ ਰੇਲਿੰਗਾਂ ਸਾਈਡ ਤੇ ਇਹ ਨਹੀਂ ਬਣੀਆਂ, ਤਾਂ ਉਹ ਸਰਕਾਰ ਨੇ ਕਿੰਨੇ ਕੁ ਕੰਮ ਕੀਤੇ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਤਾਂ ਉਸ ਦੌਰਾਨ ਤੁਸੀਂ ਦੇਖਿਆ ਕਿ ਹਾਲਾਤ ਕੀ ਕੀ ਹੋਏ ਸੀ। ਹੁਣ ਇਹ ਸੜਕ ਵਿਚਾਲੇ ਤੁਸੀਂ ਦੇਖ ਲਓ ਕਿੰਨੀ ਕੁ ਥਾਂ ਹੈ, ਤਾਂ ਝਾਤੀ ਮਾਰ ਕੇ ਦੇਖ ਲਓ ਤਾਂ ਸਾਈਡਾਂ ਦੇ ਹਾਲਾਤ ਦੇਖ ਲਓ ਕੀ ਹੈ। ਤਾਂ ਸਿੱਧੂਆਂ ਬੇਟ ਤੋਂ ਜਦੋਂ ਆਪਾਂ ਜਗਰਾਉਂ ਜਾਈਏ ਤਾਂ ਇੱਕ ਪੁਲ ਦੇ ਹਾਲਾਤ ਨੇ, ਇੱਕ ਪੁਲ ਨਹੀਂ ਹੈ, ਅੱਗੇ ਦੋ ਪੁਲਾਂ ਹੋਰ ਨੇ, ਉੱਥੋਂ ਦੇ ਵੀ ਹਾਲਾਤ ਇਹੀ ਨੇ, ਮਾੜੇ ਹਾਲਾਤ ਨੇ, ਚਿੰਤਾਜਨਕ ਹਾਲਾਤ ਨੇ। ਤਾਂ ਤੁਸੀਂ ਆਹ ਦੇਖੋ, ਆਹ ਸਾਈਡ ਤੋਂ ਕੀ ਬਣਿਆ ਪਿਆ। ਰੱਬ ਨਾ ਕਰੇ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਤਾਂ ਸਿੱਧਾ ਫਿਰ ਪਰਮਾਤਮਾ ਸੁੱਖ ਰੱਖੇ, ਜਿੱਦਾਂ ਕਿ ਉੱਥੇ ਇੱਕ ਪਤੀ ਪਤਨੀ ਦੀ ਜਾਨ ਚਲੀ ਗਈ ਤੇ ਫਿਰ ਇੱਥੇ ਕੀ ਹੋਊਗਾ? ਤੇ ਉਹਦਾ ਜ਼ਿੰਮੇਵਾਰ ਸਿੱਧੀ ਸਿੱਧੀ ਸਰਕਾਰ ਹੋਊਗੀ। ਅੱਗੇ ਧੁੰਦ ਹੈ, ਅੱਜ ਵੀ ਧੁੰਦ ਪਈ ਸੀ, ਕੱਲ੍ਹ ਵੀ। ਲਗਾਤਾਰ ਠੰਡ ਦਾ ਮੌਸਮ ਹੈ ਤੇ ਲਗਾਤਾਰ ਧੁੰਦ ਪੈਣੀ ਹੈ। ਤਾਂ ਫਿਰ ਹਾਲਾਤ ਇੱਥੇ ਕਿ ਜਿੱਥੇ ਕਿ ਮੋਟੇ ਸਰਕਾਰਾਂ ਟੈਕਸ ਵਸੂਲਦੀਆਂ, ਪਰ ਰੱਬ ਨਾ ਕਰੇ ਜੇ ਇੱਥੇ ਕੋਈ ਹਾਦਸਾ ਵਾਪਰ ਜਾਂਦਾ ਤੇ ਫਿਰ ਉਹ ਜ਼ਿੰਮੇਵਾਰ ਕੌਣ ਹੋਊਗਾ? ਇਹ ਹਾਲਾਤ ਨੇ ਜਿੱਥੇ ਦਾਅਵੇ ਕੀਤੇ ਜਾਂਦੇ ਆ ਵੱਡੇ ਵੱਡੇ ਵਿਕਾਸ ਦੇ, ਪਰ ਇੱਥੇ ਤਾਂ ਸੜਕਾਂ ਦੀਆਂ ਰੇਲਿੰਗਾਂ ਜੋ ਸਾਈਡ ਤੇ ਲੱਗੇ ਹੁੰਦੇ ਚੈਨਲ, ਜੇ ਉਹ ਤੱਕ ਨਹੀਂ ਲੱਗੇ, ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਹੈ। ਬਾਕੀ ਤੁਸੀਂ ਕਮੈਂਟਾਂ ਦੇ ਜ਼ਰੀਏ ਜ਼ਰੂਰ ਦੱਸਿਓ, ਕਮੈਂਟਾਂ ਦੇ ਜ਼ਰੀਏ ਜ਼ਰੂਰ ਦੱਸਿਓ ਕਿ ਪੰਜਾਬ ਸਰਕਾਰ ਕਿੰਨੀ ਕੁ ਸਫਲ ਹੋਈ ਹੈ, ਕਿੰਨੀਆਂ ਕੁ ਸੜਕਾਂ ਬਣਾਤੀਆਂ, ਕਿੰਨੀਆਂ ਕੁ ਇਹੋ ਜਿਹੇ ਪੁਲ ਪੰਜਾਬ ਦੇ ਵਿੱਚ ਹੋਰ ਹੈ ਜਿਹੜੇ ਕਿ ਆਏ ਦਿਨ ਹਾਦਸਿਆਂ ਨੂੰ ਸੱਦਾ ਦਿੰਦੇ ਆ। ਕੈਮਰਾਮੈਨ ਸੋਨੂ ਦੇ ਨਾਲ।